ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜਵੰਧਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਖੱਬੇ ਰਾਜਪੂਤਾਂ ਪਿੰਡ ਬਿਲਕੁਲ ਨੇੜੇ ਆ ਦੋਸਤੋ, ਇੱਕ ਬੰਨੇ ਲੌਕਾ ਕੈਰੋਂ ਥੋੜ੍ਹੀ ਦੂਰੀ ਤੇ ਆ, ਜੱਲੇਵਾਲ ਪਿੰਡ ਥੋੜ੍ਹੀ ਦੂਰੀ ਤੇ ਆ, ਤੇ ਨੌਸ਼ਹਿਰਾ ਵੀ ਦੋਸਤੋ ਤਕਰੀਬਨ ਥੋੜ੍ਹੀ ਦੂਰੀ ਤੇ ਜਿਹੜਾ ਬਿਲਕੁਲ ਸ਼ਹਿਰ ਹੈਗਾ। ਖਾਸ ਵਿਜ਼ਿਟ ਤੁਸੀਂ ਪਿੰਡ ਜਵੰਦੇ ਕਰਨੀ ਹੈਗੀ ਆ। ਇੱਕ ਪਹਿਲਾਂ ਵੀਡੀਓ ਆਪਾਂ ਇਸ ਘਰੋਂ ਪਾਈ ਸੀਗੀ, ਇਸ ਵਾਰ ਆਪਾਂ ਦੂਜੀ ਵੀਡੀਓ ਇਸ ਘਰੋਂ ਪਾ ਰਹੇ ਹਾਂ। ਇਹ ਵੈੜ ਦਿਖਾ ਦਾਂਗੇ ਦੋਸਤੋ। ਵੈੜ ਬਿਲਕੁਲ ਜਰਸੀ ਬਰੀਡ ਦੇ ਵਿੱਚ ਆ, ਪੂਰੀ ਜਾਤ ਪਾਤ ਵਾਲੀ ਵੈੜ ਆ, ਚੰਗੀ ਮਿਲਕਿੰਗ ਵਾਲੀ ਆ। ਫੁੱਲ ਡਿਟੇਲ ਆਪਾਂ ਭਾਜੀ ਹੁਣਾਂ ਨਾਲ ਗੱਲਬਾਤ ਕਰਕੇ ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੂਈ ਸਵਾਈ ਆ ਦੋਸਤੋ, ਚੰਗੀ ਮਿਲਕਿੰਗ ਤੇ ਆ। ਕੋਈ 10 ਨਹੀਂ, 12 ਨਹੀਂ, 15 ਲੀਟਰ ਵਾਲੀ ਨਹੀਂ, ਤਕਰੀਬਨ ਘੱਟੋ ਘੱਟ ਵੀ 20 ਲੀਟਰ ਤੋਂ ਪਲੱਸ ਜਾਂ 20 ਲੀਟਰ ਜਾਂ 20 ਤੋਂ ਪਲੱਸ ਵਾਲੀ ਜਿਹੜੀ ਇਹ ਵੈੜ ਆ, ਹੁਣ ਮੌਜੂਦਾ ਇਹਦੇ ਕੋਲ ਬਿਲਕੁਲ ਦੁੱਧ ਇੰਨਾ ਤਿਆਰ ਹੈਗਾ। ਆਜੋ ਕਰਦੇ ਹਾਂ ਗੱਲਬਾਤ। ਅੱਜ 30 may ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ 9:30 ਵਜੇ, 9:30 ਮਿੰਟ ਦਾ ਜਿਹੜਾ ਦੋਸਤੋ ਮਾਰਨਿੰਗ ਦਾ ਸਮਾਂ ਹੈ। ਧਾਰਾਂ ਮਾਰ ਕੇ ਕੁਝ ਕੁ ਆਪਾਂ ਚੁਵਾਈ ਜਿਹੜੀ ਆ ਦੋਸਤੋ ਪੂਰੀ ਨਹੀਂ ਕਰਦੇਗੇ, ਧਾਰਾਂ ਮਾਰ ਕੇ ਚੈੱਕ ਪਾਸ ਤੁਹਾਨੂੰ ਥਣਾਂ ਦੀਆਂ ਕਰਾ ਦਾਂਗੇ। ਬਾਕੀ ਜਿਹੜਾ ਜਿੰਨਾ ਦੁੱਧ ਹੈਗਾ ਥੱਲੇ 20 ਲੀਟਰ, ਉਹਦੀ ਚਵਾਈ ਤੁਸੀਂ ਇੱਕ ਟਾਈਮ ਦੋ ਟਾਈਮ ਘਰ ਪਹੁੰਚ ਕੇ ਕਰ ਸਕਦੇ ਹੋ। ਆਜੋ ਜੀ, ਕਰਦੇ ਹਾਂ ਗੱਲਬਾਤ ਭਾਜੀ ਹੁਣਾਂ ਦੇ ਨਾਲ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਮੇਰਾ ਕਿਰਪਾ।
ਠੀਕ। ਇੱਕ ਭਾਜੀ ਆਪਣਾ ਨਾਮ ਦੱਸ ਦਈਏ ਭੈਣ ਭਰਾਵਾਂ ਨੂੰ ਜੀ।
ਨਾਮ ਸਰਬਜੀਤ ਸਿੰਘ।
ਸਰਬਜੀਤ ਸਿੰਘ ਜੀ।
ਹਾਂਜੀ, ਪਿੰਡ ਜਵੰਦੇ ਕਲਾਂ।
ਹਾਂਜੀ।
ਫੋਨ ਨੰਬਰ 9646101174।
ਠੀਕ ਹੈ ਜੀ।
ਹਾਂਜੀ।
ਇਹ ਆਪਣੇ ਖੱਬੇ ਰਾਜਪੂਤਾਂ ਤੋਂ ਜਵੰਦੇ ਪਿੰਡ ਦੇ ਨੂੰ ਜਾਂਦੇ?
ਆਪ ਖੱਬੇ ਨਹੀਂ ਵੀਰ ਜੀ, ਖੱਬੇ ਕੋਈ ਜ਼ਿਆਦਾ ਮਸ਼ਹੂਰ ਨਹੀਂ। ਆਪਣਾ ਹੁਣ ਇੱਦਾਂ ਪੈਂਦਾ ਵਾ ਵੀ ਆਪਣਾ ਜਵੰਦੇ ਪਿੰਡ ਜਿਹੜਾ ਵਾ ਇਹ ਸੇਰੋਂ ਤੋਂ ਪੈਂਦਾ 5 ਕਿਲੋਮੀਟਰ, ਨੌਸ਼ਹਿਰਾ ਪੰਨੂਆਂ ਤੋਂ 5 ਕਿਲੋਮੀਟਰ, ਲੌਕੇ ਤੋਂ 5 ਕਿਲੋਮੀਟਰ, ਜੰਡੋ ਕੇ ਸਰਹਾਲੀ ਤੋਂ 5 ਕਿਲੋਮੀਟਰ, ਇਹ ਚੌਹਾਂ ਪੱਟੀ ਰੋਡ ਤੋਂ ਤੇ ਹਾਈਵੇ ਰੋਡ ਤੋਂ 5 ਕਿਲੋਮੀਟਰ ਆ, ਸੈਂਟਰ 'ਚ ਆ ਪੱਟੀ ਰੋਡ ਤੇ ਤੇ ਹਾਈਵੇ ਰੋਡ ਤੇ ਜੀਰਾ ਮਖੂ ਉਹਦੇ 5 ਕਿਲੋਮੀਟਰ ਤੇ ਆ।
ਹੂੰ ਹੂੰ ਬਿਲਕੁਲ। ਹਾਂਜੀ। 5-5 ਕਿਲੋਮੀਟਰ ਹੀ ਆ, ਸੈਂਟਰ ਹੀ ਆ। ਬਿਲਕੁਲ ਬਿਲਕੁਲ। 5 ਕਿਲੋਮੀਟਰ ਬਿਲਕੁਲ ਸੈਂਟਰ 'ਚ।
ਹਾਂ, ਸੈਂਟਰ 'ਚ ਪੈਂਦਾ।
ਕਿਹੜੇ ਪਾਸਿਓਂ ਮਰਜ਼ੀ, ਤਰਨਤਾਰਨ ਵਾਲੇ ਪਾਸਿਓਂ ਆਉਂਦਾ, ਨੌਸ਼ਹਿਰੇ ਵਾਲੇ ਪਾਸਿਓਂ, ਸਰਹਾਲੀ ਵਾਲੇ ਪਾਸਿਓਂ, ਹਨਾ।
ਹਾਂ ਹਾਂਜੀ, ਜਿੱਧਰੋਂ ਮਰਜ਼ੀ ਆ ਜਾਓ। ਹਾਂਜੀ ਹਾਂਜੀ, ਨੌਸ਼ਹਿਰਿਓਂ 5 ਕਿਲੋਮੀਟਰ, ਸਰਹਾਲੀਓਂ 5 ਕਿਲੋਮੀਟਰ, ਸੇਰੋਂ ਤੋਂ 5 ਕਿਲੋਮੀਟਰ, ਲੌਕੇ ਤੋਂ 5 ਕਿਲੋਮੀਟਰ।
ਹਾਂਜੀ ਹਾਂਜੀ। ਠੀਕ ਠੀਕ ਆ, ਠੀਕ ਆ।
ਹਾਂਜੀ
ਤੇ ਅੱਛਾ ਭਾਜੀ, ਇਹ ਵੈੜ ਜਿਹੜੀ ਆਪਣੇ ਕੋਲ ਖਰੀਦੀ ਸੀ ਜਾਂ ਆਪਣੇ ਕੋਲ ਹੀ ਹੈ ਜੀ?
ਵੀਰ ਜੀ, ਆਪਾਂ ਖਰੀਦੀ ਸੀ ਘਰੇ ਸ਼ੌਂਕ ਨਾਲ ਰੱਖਣ ਵਾਸਤੇ, ਤੇ ਆਪਣੀ ਗੱਲ ਤਾਂ ਵੀ ਮੈਂ ਜੋਬ ਤੇ ਆ ਤੇ ਬੇਟਾ ਚਲੋ ਬਾਹਰ ਚਲ ਗਿਆ, ਆਪਾਂ ਇਸ ਕਰਕੇ ਹੁਣ ਇੱਕ ਆਪਣੇ ਕੋਲ ਦੁੱਧ ਜੋਗੀ ਗਾਂ ਹੈਗੀ ਆ, ਘਰ ਪੀਣ ਜੋਗੀ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਇਹ ਵਾਰ ਕੋਈ ਆਪਾਂ ਵਪਾਰ ਦਾ ਕੰਮ ਨਹੀਂ ਹੈਗਾ, ਨਾ ਆਪਾਂ ਕਰਦੇ ਹੀ ਆ।
ਹਾਂ, ਬਲਕਿ ਸ਼ੌਂਕੀਆ ਤੌਰ 'ਤੇ ਖਰੀਦੀ ਸੀ।
ਲਿਆਂਦੀ ਸ਼ੌਂਕ ਨਾਲ ਹੀ ਤੇ ਪਰ ਉਹ ਵੇਚਣੀ ਪੈ ਗਈ, ਇਸ ਕਰਕੇ ਵੀ ਹੁਣ ਘਰੇ ਸਾਂਭ ਸੰਭਾਈ ਦਾ ਆਪਣੇ ਸੂਤਰ ਨਹੀਂ ਹੁੰਦਾ ਇਹ।
ਹਾਂ, ਸਾਂਭ ਸੰਭਾਲੀ, ਕਿਉਂਕਿ ਵੱਡੀ ਵੈੜ ਆ, ਮਿਲਕਿੰਗ ਵਾਲੇ ਪਾਸਿਓਂ ਵੀ ਚੰਗੀ ਕੇਅਰ ਨਾ ਹੋਵੇ ਤੇ ਡਾਊਨ ਪਸ਼ੂ ਚਲਾ ਜਾਂਦਾ।
ਹਾਂ, ਵੱਡੀ ਪੂਰੀ ਪੂਰੀ। ਬਾਕੀ 1% ਵੀ ਇਹਦੇ ਵਿੱਚ ਕੋਈ ਨੁਕਸ ਨਹੀਂ ਹੈਗਾ, ਭਾਵੇਂ ਹੁਣ ਬਹਿ ਜਾਓ ਚੋਲੋ, ਭਾਵੇਂ ਇਹਨੂੰ 10 ਵਜੇ ਚੋਲੋ, ਜਿਹੜੇ ਟਾਈਮ ਮਰਜ਼ੀ ਬਹਿ ਜਾਓ, ਕੋਈ ਇਹਦੇ ਲੋਕ ਲੱਤ ਚੁੱਕਣ ਵਾਲਾ ਕੰਮ ਜਾਂ ਇਹੋ ਜਿਹਾ ਕੰਮ ਨਹੀਂ।
ਠੀਕ ਆ, ਠੀਕ ਆ ਜੀ। ਤੇ ਇਹ ਭਾਜੀ ਸੂਆ ਕਿੰਨਵਾਂ ਦੱਸਿਆ ਸੂਈ ਆ?
ਦੂਜਾ ਸੂਆ ਵੀ ਜੀ ਆਪਾਂ ਨੂੰ ਉਹਨਾਂ ਕਹਿ ਕੇ ਦਿੱਤੀ ਆ, ਆਪਾਂ ਤੇ ਦਾ ਕੋਈ ਉਹਨਾਂ ਦੂਜਾ ਸੂਆ ਕਹਿ ਕੇ ਦਿੱਤੀ ਆ।
ਠੀਕ ਆ। ਦੂਜਾ ਸੂਆ ਦੋਸਤੋ ਅੱਗੋਂ ਕਹਿ ਕੇ ਬਾਈ ਹੋਰਾਂ ਲਈ ਸੀਗੀ।
ਹਾਂ, ਆਈ ਆ, ਆਪਾਂ ਨੇ ਗਾੜੀ ਆਪਦਾ ਕੋਈ ਆਈਡੀਆ ਲਾ ਲੇ।
ਠੀਕ ਆ। ਅੱਗੇ ਵੀਰ ਕੋਈ ਤੀਜਾ ਮੰਨ ਲਏ, ਦੂਜਾ ਮੰਨ ਲਏ।
ਹਾਂ, ਤੇ ਉਹ ਅਗਲੇ ਦੀ।
ਬਾਕੀ ਥੱਲੇ ਜਿਹੜਾ ਮੇਲ ਕਾਫ ਆ, ਥੱਲੇ ਬੱਚਾ ਜੀ।
ਹਾਂ, ਬੱਚਾ ਜੀ।
ਤੇ ਅੱਜ ਦਿਨ ਕਿੰਨੇ ਹੋ ਗਏ ਜੀ ਸੂਈ ਨੂੰ?
6ਵੇਂ ਦਿਨ ਹੋ ਗਿਆ ਸੀ।
ਅੱਜ 6 ਦਿਨ ਹੋ ਗਏ ਸੂਈ ਨੂੰ, ਛੇਵਾਂ ਦਿਨ ਹੈ ਅੱਜ।
ਹਾਂਜੀ,
ਬਾਕੀ ਕੁਆਲਿਟੀ ਆ ਪੂਰੀ ਦੋਸਤੋ, ਮੈਂ ਤੁਹਾਨੂੰ ਬਿਲਕੁਲ ਖੋਲ ਕੇ ਵੀ ਤੋੜ ਕੇ ਦਿਖਾਊਂਗਾ। ਫਿਲਹਾਲ ਤੁਸੀਂ ਜਿਹੜਾ ਬਿਲਕੁਲ ਖੜੇ ਖਲੋਤੇ ਪਸ਼ੂ ਨੂੰ ਦੇਖ ਲਓ, ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢ ਲਓ। ਮਿਲਕ ਵੇਨ ਕਾਫੀ ਮੋਟੀ ਨਜ਼ਰ ਤੁਹਾਨੂੰ ਆ ਰਹੀ ਹੋਵੇਗੀ ਹਵਾਨੇ ਤੇ, ਬਿਲਕੁਲ ਇੱਕ ਮੋਟੇ ਪਾਈਪਾਂ ਵਾਂਗੂ ਜਿਹੜੀ ਦੋਸਤੋ ਮਿਲਕ ਵੇਨ ਲੱਗੀ ਆ, ਠੀਕ ਆ। ਅਡਰ ਕੁਆਲਿਟੀ ਕਾਫੀ ਖੂਬਸੂਰਤ ਆ, ਥਣ ਬਿਲਕੁਲ ਮੋਟਾਈ ਦੇ ਵਿੱਚ ਆ ਤੇ ਮੁੱਠੀ ਵਾਲਾ ਥਣ ਆ, ਠੀਕ ਆ। ਹੱਥੀ ਚਵਾਈ ਵਾਸਤੇ ਤਾਂ ਬੈਸਟ ਥਣ ਆ ਜੀ।
ਹਾਂਜੀ, ਬੈਠ ਸਾਡੇ ਵਿੱਚ ਬੀਬੀਆਂ ਹੀ ਚੋਂਦੀਆਂ, ਮੈਂ ਤਾਂ ਚੋਂਦਾ ਨਹੀਂ ਆ।
ਅੱਛਾ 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 ਜੀ, ਦੋਵਾਂ ਪਾਸੇ ਬਹਿ ਕੇ ਹੈ ਜੀ, ਠੀਕ ਆ।
ਹਾਂ, ਦੋਹੀਂ ਪਾਸੇ ਬਹਿ ਕੇ ਚੋਲਣੀ, ਕੋਈ ਗੱਲ ਨਹੀਂ। ਹਾਂ,
ਅੱਛਾ ਭਾਜੀ ਸਰਬਜੀਤ ਸਿੰਘ ਜੀ, ਕਿੰਨਾ ਮਿਲਕ ਜਿਹੜਾ ਹੁਣ ਕਿਸੇ ਵੀਰ ਨੇ ਚੋਲਣਾ?
ਮਿਲਕ ਵੀ ਜੀ ਆਪਣਾ ਇਹਦੇ ਥੱਲੇ ਕੰਡੇ ਵਾਲਾ 20 ਕਿਲੋ ਤਿਆਰ ਹੈ। ਉਹਦੇ ਚੋਂ ਇਹ ਨਹੀਂ ਗੱਲ ਵੀ ਵਪਾਰੀਆਂ ਵਾਲੀ ਵੀ ਜੇ 20 ਕਿਲੋ ਕਿਹਾ ਤਾਂ 17 ਹੋਊਗਾ, ਇਹ ਕੰਮ ਨਹੀਂ ਹੋਊਗਾ।
ਠੀਕ ਹੈ,
19-21 ਫਰਕ ਹੋ ਸਕਦਾ ਵੀ ਜੇ ਮੰਨ ਲਓ ਕੋਈ ਕੱਲ੍ਹ ਨੂੰ ਖੜਦਾ ਇਹ ਅੱਧਾ ਕਿਲੋ ਵੱਧ ਵੀ ਸਕਦੀ, ਕਿਉਂਕਿ ਜੇ ਤਾਜ਼ੀ ਹੈ ਤੇ ਚਲੋ ਥੋੜਾ ਬਹੁਤਾ ਮਾੜਾ ਮੋਟਾ ਵਾਧਾ ਘਾਟਾ ਹੋ ਸਕਦਾ, ਪਰ ਇਹ ਕੰਮ ਹਾਂ ਪਾਈਆ ਖੰਡ ਅੱਧਾ ਕਿਲੋ ਦਾ ਫਰਕ ਹੋ ਸਕਦਾ, ਕੋਈ ਬਹੁਤਾ ਨਹੀਂ ਵੀ ਜੇ ਮੈਂ 20 ਕਿਹਾ ਤੇ 17 ਨਹੀਂ ਹੋਊਗਾ।
ਬਿਲਕੁਲ ਬਿਲਕੁਲ। ਕੋਈ ਪਾਈਏ ਖੰਡ ਅੱਧਾ ਕਿਲੋ ਦਾ ਇੱਧਰ ਉੱਧਰ।
ਕੰਡੇ ਵਾਲਾ 20 ਕਿਲੋ ਦੁੱਧ ਜੋਕ ਕੇ ਦੇਵਾਂਗੇ ਦੋ ਟਾਈਮ, ਦੋ ਟਾਈਮ ਚੋਲੇ ਅਗਲਾ ਕੋਈ ਤਿੰਨ ਟਾਈਮ ਚੋਲੇ, ਹਾਂ 20 ਕਿਲੋ ਦੁੱਧ।
ਬਿਲਕੁਲ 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 ਬਿਲਕੁਲ। ਲਓ ਵੀ ਦੋਸਤੋ, ਵੱਡੀ ਵੈੜ ਮੈਂ ਤਾਂ ਕਿਹਾ ਸੀਗਾ ਵੀ ਚੰਗੀ ਮਿਲਕਿੰਗ ਵਾਲੀ ਆ।
ਬਾਕੀ ਜਰਸੀਆਂ 'ਚ ਫੁੱਲ ਸਾਈਜ਼ ਆ, ਕੋਈ ਨਿੱਕੀ ਹਾਈਟ ਛੋਟੀ ਹਾਈਟ ਦੀ ਨਿੱਕੀ ਹਾਈਟ ਜਾਂ ਵੀ ਕੋਈ ਛੋਟੀ ਹਾਈਟ ਦੀ ਨਹੀਂ।
ਬਿਲਕੁਲ ਜੀ ਬਿਲਕੁਲ। ਤੇ ਫੁੱਲ ਵੱਡੀ ਹਾਈਟ ਦੀ ਆ, ਕੱਦ ਜਿਹੜਾ ਦੋਸਤੋ ਪੰਜਾਬ ਦੀ ਜਰਸੀ ਆ, ਪੰਜਾਬ ਦੀ ਜਰਸੀ ਆ, ਠੀਕ ਹੈ ਜੀ।
ਹਾਂ, ਪੰਜਾਬ ਦੀ ਜਰਸੀ ਦਾ ਫੁੱਲ
ਤੇ ਆਹ ਦੇਖੋ, ਅਡਰ ਕੁਆਲਿਟੀ ਕਾਫੀ ਜ਼ਿਆਦਾ ਬੈਸਟ ਆ। ਆਹ ਦੇਖੋ ਜੀ, ਫੁੱਲ ਵੱਡੀ ਹਾਈਟ ਕੱਦ ਦੀ ਆ ਦੋਸਤੋ, ਐਕਸਟਰਾ ਆਰਡੀਨਰੀ ਹਾਈਟ, ਲੈਂਥ ਲੰਬਾਈ ਬੇਲ ਵੇਖੋਗੇ ਤੇ ਕਾਫੀ ਜ਼ਿਆਦੀ ਆ, ਠੀਕ ਆ। ਹਵਾਨੇ ਦੀ ਕੁਆਲਿਟੀ ਕਾਫੀ ਖੂਬਸੂਰਤ ਆ, ਕਿਉਂਕਿ 20 ਲੀਟਰ ਮਿਲਕਿੰਗ ਜਿਹੜੀ ਆ ਦੋਸਤੋ ਇਸ ਵੈੜ ਨੇ ਕਰਾਉਣੀ ਆ ਜਾਂ ਕਰਵਾ ਰਹੀ ਆ ਹੁਣ ਬਿਲਕੁਲ ਮੌਜੂਦਾ ਟਾਈਮ। ਸੋ ਬਾਕੀ ਅੱਗੇ ਕਿਸੇ ਵੀਰ ਦੀ ਸੇਵਾ, ਤੁਸੀਂ 20 ਲੀਟਰ ਤੋਂ ਪਲੱਸ ਮਿਲਕ ਵੀ ਚੋ ਸਕਦੇ। ਆਹ ਦੇਖੋ ਜੀ, ਅਡਰ ਕੁਆਲਿਟੀ ਕਾਫੀ ਖੂਬਸੂਰਤ ਆ ਦੋਸਤੋ, ਐਕਸਟਰਾ ਆਰਡੀਨਰੀ। ਬਾਕੀ ਥਣ ਦੀ ਲੰਬਾਈ, ਮੋਟਾਈ, ਹੱਥੀ ਚਵਾਈ ਹੁੰਦੀ ਆ ਦੋਸਤੋ, ਦੋਨੋਂ ਪਾਸੇ ਬਹਿ ਕੇ ਆਪਾਂ ਚਵਾਈ ਕਰ ਸਕਦੇ ਆ।
ਮਰਜੀ ਕੋਈ ਗੱਲ ਨਹੀਂ, ਭਾਵੇਂ ਇੱਦਾਂ
ਆਹ ਦੇਖੋ ਜੀ, ਲਓ ਜੀ,
ਪੁੱਠੇ ਪਾਸੇ ਬੈਠੇ ਆ,
ਆਹ ਲਓ ਜੀ, ਪੁੱਠੇ ਪਾਸੇ ਦੂਜੇ ਪਾਸੇ ਬਹਿ ਕੇ ਵੀ ਦੋਸਤੋ, ਸੱਜੇ ਖੱਬੇ ਬਹਿਣੀ ਵਾਲੇ ਪਾਸੇ ਥਣਾਂ ਦਾ ਜਿਹੜਾ ਗੈਪ ਅੰਤਰ ਏ ਉਹ ਆਪਾਂ ਭਾਜੀ ਗਿੱਠ ਮਾਰ ਸਕਦੇ ਹਾਂ ਵੀ ਗਿੱਠਾਂ ਗਿੱਠਾਂ ਦੀ ਵਿਰਲ ਆ।
ਕੋਈ ਗੱਲ ਨਹੀਂ, ਭਾਵੇਂ ਪਿੱਛੇ ਪਿੱਛੋਂ ਬਹਿ ਲਓ ਭਾਵੇਂ।
ਆਹ ਲਓ ਜੀ,
ਲਓ ਜੀ, ਆਹ ਨਾ ਸਿੱਧੇ ਪਾਸੇ ਕੋਈ ਬੱਚਿਆਂ ਦੀ ਆਪਣੀ ਮਰਜ਼ੀ ਛੱਡੀ ਇੱਥੇ
ਆਹ ਸਿੱਧੇ ਪਾਸੇ ਬਹਿ ਕੇ ਵੀ ਇੱਕ ਵਾਰੀ ਕਰਾ ਦਿਓ ਜੀ। ਆਹ ਲਓ ਜੀ ਮਿੱਤਰੋ,
ਫੁੱਲ ਫੁੱਲੀ
ਠੀਕ ਆ, ਚਵਾਈ ਪੋਲੀ ਆ, ਬਾਕੀ ਵਿੱਥ ਵਿਰਲ ਪੂਰੀ ਆ।
ਵਿੱਥ ਵਿਰਲ ਪੂਰੀ ਆ, ਦੋਵਾਂ ਪਾਸੇ ਬਹਿ ਕੇ ਤੁਸੀਂ ਘਰੇਲੂ ਬਿਲਕੁਲ ਜਿਹੜੀ ਦੋਸਤੋ ਚੁਆਈ ਕਰ ਸਕਦੇ ਜੇ। ਤੇ ਹੱਥੀਂ ਚੁਆਈ ਵਾਲਾ ਥਣ ਆ, ਧਾਰ ਮੋਟੀ ਆ, ਬਿਲਕੁਲ ਤੁਹਾਨੂੰ ਵਰਾ ਕੇ ਵੀ ਦਿਖਾਤੀ ਆ। ਤੇ 20 ਲੀਟਰ ਤੋਂ ਪਲੱਸ ਜਿਹੜੀ ਇਹ ਵੈੜ ਚੱਲਣ ਵਾਲੀ ਆ। ਬਾਕੀ ਹਜੇ 6 ਦਿਨ ਹੋਏ ਆ, ਸਮਾਂ ਵੀ ਥੋੜਾ ਹੋਇਆ ਸੂਈ ਨੂੰ।
ਨਹੀਂ ਤੇ ਕੋਈ ਸੇਵਾ ਕਰੇ, ਆਪਾਂ ਨਹੀਂ ਇਹਦਾ, ਆਪਾਂ ਤਾਂ 20 ਲੀਟਰ ਦੇ ਕਹਿ ਕੇ ਦੇਣੀ ਹੈ।
ਜੀ।
ਬਾਕੀ ਆਪਦੀ ਕੀ ਸੇਵਾ ਤੇ ਜਿੰਨਾ ਮਰਜ਼ੀ ਦੁੱਧ ਚੋ ਸਕਦਾ।
ਬਿਲਕੁਲ ਜੀ, ਬਿਲਕੁਲ।
ਛੇਵਾਂ ਦਿਨ ਹੋਇਆ, ਕੋਈ ਜ਼ਿਆਦਾ ਨਹੀਂ ਹੋਇਆ।
ਬਿਲਕੁਲ ਜੀ।
ਹਾਂ।
ਬਾਕੀ ਚੰਗੀ ਪਸ਼ੂ ਆਪਾਂ ਕਹਿ ਲਈਏ ਨਾ ਵੀ ਚੰਗੇ ਗੁਣ ਵਾਲਾ ਪਸ਼ੂ ਆ।
ਹਾਂ ਹਾਂ।
ਵੀ ਅੱਜ 20 ਲੀਟਰ ਤੁਹਾਨੂੰ 6ਵੇਂ ਦਿਨ ਦੇ ਵਿੱਚ 20 ਲੀਟਰ ਆਪਣਾ ਪਰ ਜਿਹੜਾ ਭਾਂਡੇ 'ਚ ਪੈ ਰਿਹਾ ਦੁੱਧ ਆ ਜੀ।
ਹਾਂਜੀ।
ਤੇ 25 24 ਤੱਕ ਵੀ ਆਪਾਂ ਆਸ ਕਰ ਸਕਦੇ ਹਾਂ ਇਹੋ ਜਿਹੇ ਪਸ਼ੂ ਤੋਂ। ਤੇ ਫਿਲਹਾਲ ਪਰ ਇੱਥੇ ਜਿਹੜਾ ਆਪਣੇ ਕੋਲ ਅੱਜ ਚੋ ਕੇ ਲਿਜਾਊਗਾ ਕੋਈ, ਉਹ 20 ਲੀਟਰ ਆ। ਅੱਛਾ ਭਾਈ ਸਰਬਜੀਤ ਸਿੰਘ ਜੀ, ਕਿੰਨਾ ਕੁ ਮੁੱਲ ਇਹਦਾ?
ਇਹਦਾ ਮੁੱਲ 1,05,000 ਕਰਦੇ ਹਾਂ।
1 ਲੱਖ 5 ਆ ਜੀ।
ਹਾਂਜੀ।
ਵਿੱਚੋਂ ਕੋਈ ਉਹਦੇ ਮਾਣ ਤਾਨ ਕੋਈ ਛੋੜ?
ਹਾਂ, ਚਲੋ ਕੋਈ ਮੌਕੇ ਤੇ ਕਰ ਲਾਂਗੇ ਥੋੜ੍ਹਾ ਬਹੁਤ।
ਠੀਕ ਹੈ ਜੀ।
ਹਾਂਜੀ।
ਇੱਕ ਨੰਬਰ ਆਪਣੇ ਫਿਰ ਬੋਲ ਦਈਏ ਦੁਬਾਰਾ ਜੀ।
ਹਾਂਜੀ, 96461 01174।
ਹਾਂਜੀ। ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਭਾਜੀ ਸਰਬਜੀਤ ਸਿੰਘ ਜੀ, ਠੀਕ ਆ। ਤੇ ਵੈੜ ਤੁਹਾਨੂੰ ਦਿਖਾਤੀ ਆ, ਜਰਸੀ ਵੈੜ ਆ ਦੋਸਤੋ, ਪ੍ਰੋਪਰ ਵੱਡੀ ਵੈੜ ਆ, ਕੱਦ ਕਾਠੀ ਦੇ ਵਿੱਚ ਵੀ ਵੱਡੀ ਆ, ਬੇਲ ਬੂਲ ਵੀ ਕਾਫੀ ਆ, ਅਡਰ ਕੁਆਲਿਟੀ ਵੀ ਕਾਫੀ ਖੂਬਸੂਰਤ ਆ। 20 ਲੀਟਰ ਦੀ ਚੁਆਈ ਤੁਸੀਂ ਕਰਨੀ ਆ ਘਰ ਵਿਜ਼ਿਟ ਕਰਕੇ, ਇੱਕ ਟਾਈਮ, ਦੋ ਟਾਈਮ, ਟਾਈਮ 'ਚੋਂ ਟਾਈਮ ਕੱਢ ਕੇ ਜ਼ਰੂਰ ਕਰ ਲਿਓ। 1,05,000 ਜਿਹੜੀ ਦੋਸਤੋ ਇਸ ਵੈੜ ਦੀ ਕੀਮਤ ਆ, ਡਿਮਾਂਡ ਆ, ਠੀਕ ਹੈ। ਮੁੱਲ ਵੀ ਮੰਨ ਲਓ ਹਾਂ ਨਾ ਵੀ ਮੰਨ ਲਓ ਵੀ ਵਿੱਚੋਂ ਛੋੜ ਛੱਪਾ ਮੌਕੇ ਦੀ ਆ ਗੇਮ, ਵੀ ਥੋੜ੍ਹਾ ਬਹੁਤਾ ਇੱਧਰ ਉੱਧਰ ਹੋ ਜਾਊਗਾ ਜਦੋਂ ਕਿਸੇ ਵੀਰ ਨੇ ਸੌਦਾ ਕੀਤਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।